ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਔਰ ਅੱਜ ਅਸੀਂ ਖੁਦਾ ਦੇ ਕਲਾਮ ਨੂੰ ਵੀ ਲਵਾਂਗੇ ਔਰ ਨਾਲ ਨਾਲ ਤੁਹਾਡੇ ਲਈ ਪ੍ਰਾਰਥਨਾ ਵੀ ਹੋਏਗੀ। ਔਰ ਜੋ ਜਨ ਵਿਸ਼ਵਾਸ ਦੇ ਨਾਲ ਇਸ ਪ੍ਰਾਰਥਨਾ ਨੂੰ ਸੁਣਨਗੇ, ਵਚਨ ਨੂੰ ਸੁਣਨਗੇ ਤੇ ਉਹਦੇ ਉੱਤੇ ਅਮਲ ਕਰਨਗੇ, ਮੇਰਾ ਵਿਸ਼ਵਾਸ ਹੈ ਕਿ ਖੁਦਾਵੰਦ ਉਹਨਾਂ ਦੇ ਜੀਵਨ ਦੇ ਵਿੱਚ ਅਦਭੁਤ ਚਮਤਕਾਰ ਕਰੇਗਾ, ਅਦਭੁਤ ਗਵਾਹੀ ਉਹਨਾਂ ਦੇ ਜੀਵਨ ਦੇ ਵਿੱਚ ਹੋਵੇਗੀ। ਹਾਲੇਲੂਇਆ। ਮੈਂ pastor Rekha ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਇਸ ਚੈਨਲ ਦੇ ਵਿੱਚ। ਤੇ ਆਓ ਅਸੀਂ ਮਿਲ ਕੇ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ ਔਰ ਖੁਦਾ ਕੋਲੋਂ ਅਗਵਾਈ ਲੈਂਦੇ ਹਾਂ ਅੱਜ ਦੇ ਵਚਨ ਦੇ ਲਈ ਕਿ ਖੁਦਾ ਸਾਡੀ ਅਗਵਾਈ ਕਰ, ਤਾਂ ਕਿ ਜੋ ਵਚਨ ਅਸੀਂ ਲਈਏ ਤੇ ਉਹਨੂੰ ਅੱਛੀ ਤਰ੍ਹਾਂ ਉਹਦੇ ਆਤਮੇ ਦੁਆਰਾ ਸਮਝ ਵੀ ਸਕੀਏ। ਧੰਨਵਾਦ ਪਿਤਾ ਪਰਮੇਸ਼ਵਰ ਜੀ, ਸਾਡੇ ਜ਼ਿੰਦਾ ਤੇ ਜਲਾਲੀ ਪਰਮੇਸ਼ਵਰ, ਧਰਤੀ ਆਕਾਸ਼ ਦੇ ਮਾਲਿਕ, ਅਲਫਾ ਓਮੇਗਾ ਪਰਮੇਸ਼ਵਰ, ਪ੍ਰਭੂ ਯਿਸੂ ਮਸੀਹ ਯਹੋਵਾ ਪਰਮੇਸ਼ਵਰ, ਪਵਿੱਤਰ ਆਤਮਾ ਜੀ, ਅੱਜ ਦੀ ਸੁੰਦਰ ਸ਼ਾਮ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਸੰਭਾਲਿਆ, ਆਪਣੇ ਹੱਥਾਂ ਦੇ ਵਿੱਚ ਰੱਖਿਆ ਔਰ ਇਹ ਸਮਾਂ ਬਖਸ਼ਿਆ ਕਿ ਅਸੀਂ ਫਿਰ ਤੋਂ ਪ੍ਰਭੂ ਤੇਰੇ ਸਨਮੁਖ ਆਈਏ। ਪਰਮੇਸ਼ਵਰ ਜੀ, ਧੰਨਵਾਦ ਕਰਦੇ ਹਾਂ ਇਸ ਵੀਡੀਓ ਦੇ ਲਈ ਜੋ ਤੁਸੀਂ ਬਣਾਉਣ ਦੇ ਲਈ ਉਤਸ਼ਾਹਿਤ ਕੀਤਾ। ਮੇਰੇ ਪਰਮੇਸ਼ਵਰ, ਮੇਰੇ ਖੁਦਾਵੰਦ, ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡਾ ਪਵਿੱਤਰ ਆਤਮਾ ਸਾਡੇ ਵਿਚਕਾਰ ਆਏ ਤਾਂ ਕਿ ਅਸੀਂ ਪਰਮੇਸ਼ਵਰ ਤੇਰੇ ਵਚਨ ਨੂੰ ਲੈ ਸਕੀਏ, ਤੇਰੇ ਗਿਆਨ ਨਾਲ ਭਰ ਜਾਈਏ, ਤੇਰੇ ਪ੍ਰਕਾਸ਼ ਨਾਲ ਭਰ ਜਾਈਏ। ਸੰਸਾਰ ਦੀ ਬੁੱਧੀ ਸਾਡੇ ਤੋਂ ਦੂਰ ਰਵੇ ਤੇ ਪਵਿੱਤਰ ਆਤਮਾ ਦੀ ਬੁੱਧੀ ਸਾਡੇ ਜੀਵਨ ਵਿੱਚ ਕਾਰਜ ਕਰੇ। ਵਿਸ਼ਵਾਸ ਕਰਦੀ ਹਾਂ ਪ੍ਰਭੂ ਜੀ, ਤੁਸੀਂ ਸਾਡੀ ਦੁਆ ਨੂੰ ਸੁਣਿਆ ਤੇ ਕਬੂਲ ਕੀਤਾ। ਮੰਗਦੇ ਹਾਂ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਆਮੀਨ। ਅੱਜ ਅਸੀਂ ਵਚਨ ਪੜਾਂਗੇ ਫਿਲਿੱਪੀਓ ਦੀ ਪੁਸਤਕ ਦੋ ਉਹਦੀ ਬਾਰਾਂ ਵਿੱਚ ਲਿਖਿਆ, इसलिए हे मेरे प्रियो, जिस प्रकार तुम सदा से आज्ञा मानते आए हो, वैसे ही अब भी ना केवल मेरे साथ रहते हुए पर विशेष करके अब मेरे दूर रहने पर भी डरते और कांपते हुए अपने अपने उद्धार का कार्य पूरा करते जाओ, क्योंकि परमेश्वर ही है जिसने अपनी स्वेच्छा निमित्त तुम्हारे मन में इच्छा और काम दोनों बातों करने का प्रभाव डाला है। ਹਾਲੇਲੂਇਆ। ਖੁਦਾਵੰਦ ਦੇ ਪਿਆਰੇ ਲੋਕੋ, ਇੱਥੇ ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਪਿਆ, ਪੌਲਸ ਕਲੀਸਿਆ ਨੂੰ ਕਹਿ ਰਿਹਾ ਕਿ ਤੁਸੀਂ ਪਰਮੇਸ਼ਰ ਦੀ ਉਸ ਆਗਿਆ ਵਿੱਚ ਚਲਦੇ ਜਾਓ ਜਿਹੜੀ ਆਗਿਆ ਪਰਮੇਸ਼ਰ ਨੇ ਸਾਨੂੰ ਦਿੱਤੀ ਹੈ, ਵਿਸ਼ੇਸ਼ ਕਰਕੇ ਉਹ ਆਗਿਆ ਜਿਹਦੇ ਵਿੱਚ ਅਸੀਂ ਪਰਮੇਸ਼ਰ ਦੇ ਡਰ ਦੇ ਥੱਲੇ ਰਹਿਣਾ, ਕੰਬਦੇ ਹੋਏ ਪਰਮੇਸ਼ਰ ਦੇ ਵਚਨ ਨੂੰ ਸੁਣਨਾ ਤੇ ਆਪਣੇ ਉਧਾਰ ਦਾ ਕਾਰਨ ਅਸੀਂ ਪੂਰਾ ਕਰਨਾ। ਸਾਡਾ ਉਧਾਰ ਉਦੋਂ ਹੀ ਹੋਵੇਗਾ ਜਦੋਂ ਅਸੀਂ ਪਰਮੇਸ਼ਰ ਦੇ ਕਲਾਮ ਦੇ ਪਿੱਛੇ ਚੱਲਾਂਗੇ, ਪਰਮੇਸ਼ਰ ਦੇ ਕੋਲੋਂ, ਸੱਚੇ ਰੱਬ ਦੇ ਕੋਲੋਂ ਅਸੀਂ ਡਰਾਂਗੇ, ਕੰਬਾਂਗੇ, ਤੇ ਪਾਪ ਕਰਨ ਲੱਗਿਆ ਸਾਨੂੰ ਡਰ ਲੱਗੇਗਾ, ਕਾਂਬਾ ਛਿੜੇਗਾ ਪਾਪ ਕਰਦੇ ਸਮੇਂ। ਸਾਨੂੰ ਯਾਦ ਹੋਵੇਗਾ ਕਿ ਕੋਈ ਸਾਨੂੰ ਦੇਖ ਰਿਹਾ, ਕੋਈ ਸਾਨੂੰ ਸੁਣ ਰਿਹਾ ਤੇ ਕੋਈ ਸਾਨੂੰ ਜਾਂਚ ਰਿਹਾ। ਇਸੇ ਤਰ੍ਹਾਂ ਅਸੀਂ ਕੀ ਕਰਨਾ, ਇਹਨਾਂ ਗੱਲਾਂ ਦਾ ਗਿਆਨ ਰੱਖਣਾ ਕਿ ਅਸੀਂ ਬੁਰਾਈ ਦੇ ਵੱਲ ਨਹੀਂ ਚੱਲਣਾ। ਤਦ ਹੀ ਅਸੀਂ ਆਪਣੇ ਉਧਾਰ ਦੇ ਕੰਮਾਂ ਨੂੰ ਪੂਰਾ ਕਰ ਸਕਾਂਗੇ। ਤਦ ਹੀ ਅਸੀਂ ਪਰਮੇਸ਼ਰ ਦੀ ਜੋ ਸਿੱਧ ਇੱਛਾ, ਜੋ ਅਸੀਂ ਧਰਤੀ ਤੇ ਆਏ ਹਾਂ, ਉਸ ਨੂੰ ਪੂਰਾ ਤਦ ਹੀ ਅਸੀਂ ਕਰ ਸਕਾਂਗੇ ਜੇ ਅਸੀਂ ਪਰਮੇਸ਼ਰ ਦੇ ਡਰ ਤੇ ਭੈ ਦੇ ਨੀਚੇ ਆਪਣਾ ਜੀਵਨ ਬਤੀਤ ਕਰਦੇ ਹਾਂ। ਜਿੰਨਾ ਚਿਰ ਅਸੀਂ ਪਰਮੇਸ਼ਰ ਦੇ ਡਰ ਦੇ ਨੀਚੇ, ਭੈ ਦੇ ਨੀਚੇ ਅਸੀਂ ਕੰਮ ਨਹੀਂ ਕਰਦੇ, ਓਨਾ ਚਿਰ ਅਸੀਂ ਉਧਾਰ ਵੀ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਡਰ ਔਰ ਭੈ ਜਿਹੜਾ ਵਾ ਇਨਸਾਨ ਨੂੰ ਪਰਮੇਸ਼ਵਰ ਦੇ ਨਜ਼ਦੀਕ ਲੈ ਕੇ ਜਾਂਦਾ। ਜੇ ਇਨਸਾਨ ਦੇ ਅੰਦਰ ਡਰ ਨਾ ਹੋਵੇ, ਭੈ ਨਾ ਹੋਵੇ, ਤੇ ਇਨਸਾਨ ਗਲਤੀਆਂ ਤੇ ਗਲਤੀਆਂ, ਪਾਪ ਤੇ ਪਾਪ ਕਰੀ ਜਾਏ। ਪਰਮੇਸ਼ਰ ਦਾ ਡਰ ਤੇ ਪਰਮੇਸ਼ਰ ਦਾ ਭੈ ਹੀ ਸਾਨੂੰ ਪਾਪ ਤੋਂ ਆਜ਼ਾਦ ਰੱਖਣ ਦੀ ਸਾਡੀ ਇੱਕ ਅਹਿਮ ਭੂਮਿਕਾ ਸਾਡੇ ਜੀਵਨ ਵਿੱਚ ਨਿਭਾਉਂਦਾ। ਡਰ ਰੱਖਣਾ ਕਿ ਪਰਮੇਸ਼ਰ ਸਾਨੂੰ ਦੇਖ ਰਿਹਾ, ਸੁਣ ਰਿਹਾ, ਇਹੀ ਡਰ ਸਾਨੂੰ ਸਾਨੂੰ ਬੇਪਾਪ ਕਰਦਾ, ਸਾਨੂੰ ਸ਼ੁੱਧ ਰੱਖਦਾ। ਹਾਲੇਲੂਇਆ। ਔਰ ਅੱਜ ਖੁਦਾਵੰਦ ਦੇ ਪਿਆਰੇ ਲੋਕੋ, ਅਗਰ ਤੁਸੀਂ ਅੱਜ ਆਪਣੀ ਹੀਲਿੰਗ ਚਾਹੁੰਦੇ ਹੋ, ਡਿਲੀਵਰੈਂਸ ਚਾਹੁੰਦੇ ਹੋ, ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਨੂੰ ਛੂਏ ਤੇ ਤੁਹਾਨੂੰ ਚੰਗਾ ਕਰੇ, ਤੁਹਾਡੀ ਪ੍ਰੋਬਲਮ ਦਾ ਹੱਲ ਕਰੇ, ਤੇ ਪਰਮੇਸ਼ਰ ਦੇ ਡਰ ਨੂੰ ਆਪਣੇ ਜੀਵਨ 'ਚ ਬਣਾ ਕੇ ਰੱਖਿਓ। ਉਹਦਾ ਭੈ ਸਦਾ ਹੀ ਮੰਨਿਓ, ਇਹ ਸਦਾ ਮੰਨਿਓ ਕਿ ਉਹ ਸਾਨੂੰ ਦੇਖਦਾ ਰਹਿੰਦਾ, ਸਾਨੂੰ ਜਾਂਚਦਾ ਰਹਿੰਦਾ। ਉਹੀ ਮਨਾਂ ਨੂੰ ਤੋਲਣ ਵਾਲਾ ਪਰਮੇਸ਼ਵਰ ਹੈ। ਅਸੀਂ ਮਨੁੱਖ ਭਾਵੇਂ ਜਿੰਨੇ ਮਰਜ਼ੀ ਗਲਤੀਆਂ ਕਰੀਏ, ਪਰ ਪਰਮੇਸ਼ਰ ਉਹਨਾਂ ਗਲਤੀਆਂ ਨੂੰ ਜਾਣਦਾ। ਅਸੀਂ ਜਿੰਨਾ ਮਰਜ਼ੀ ਲੁਕੋ ਕੇ ਰੱਖੀਏ, ਉਹ ਤੋਂ ਕੁਝ ਵੀ ਛੁਪਿਆ ਨਹੀਂ ਆ, ਕਿਉਂਕਿ ਉਹ ਸਭ ਜਾਣਨ ਵਾਲਾ ਪਰਮੇਸ਼ਵਰ ਹੈ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਇਸ ਗੱਲ ਨੂੰ ਸਮਝ ਚੁੱਕੇ ਹੋ ਔਰ ਅੱਜ ਕਬੂਲ ਵੀ ਕਰਦੇ ਹੋ ਕਿ ਅਸੀਂ ਸੰਸਾਰ ਦੇ ਦ੍ਰਿਸ਼ ਨਹੀਂ ਬਣਨਾ। ਜਿੱਦਾਂ ਦਾ ਸੰਸਾਰ ਹੈ ਉੱਦਾਂ ਦਾ ਨਹੀਂ ਬਣਨਾ। ਸੰਸਾਰ ਵਿੱਚ ਹੈਗੇ ਤੇ ਸਹੀ ਹਾਂ ਅਸੀਂ। ਪੌਲਸ ਕਹਿੰਦਾ ਕਿ ਤੁਮ ਸੰਸਾਰ ਕੇ ਸਦ੍ਰਿਸ਼ ਨਾ ਬਣੋ, ਬਲਕਿ ਤੁਮ ਸੰਸਾਰ ਮੇਂ ਇੱਕ ਜੋਤੀ ਕੀ ਤਰ੍ਹਾਂ ਚਮਕੋ। ਅਸੀਂ ਸੰਸਾਰ ਦੇ ਦ੍ਰਿਸ਼ ਮਤਲਬ ਸੰਸਾਰ ਵਰਗੇ ਨਹੀਂ ਬਣਨਾ, ਪਰ ਅਸੀਂ ਇੱਕ ਜੋਤੀ ਦੀ ਤਰ੍ਹਾਂ ਬਣਨਾ। ਸੰਸਾਰ ਨੂੰ ਦੱਸਣਾ, ਕਿੱਦਾਂ ਦੱਸਣਾ? ਆਪਣੇ ਜੀਵਨ ਨੂੰ ਸਿੱਧ ਕਰਕੇ, ਪਾਪਾਂ ਤੋਂ ਰਹਿਤ ਕਰਕੇ, ਆਪਣੇ ਜੀਵਨ ਨੂੰ ਖੁਦਾ ਦਾ ਡਰ ਤੇ ਭੈ ਰੱਖ ਕੇ ਲੋਕਾਂ ਲਈ ਇੱਕ ਮਿਸਾਲ ਬਣਨਾ। ਫਿਰ ਅਸੀਂ ਚਮਕਾਂਗੇ, ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਬੰਦਾ ਬੁਰਾਈ ਵਿੱਚ ਬੈਠਣ ਵਾਲਾ ਨਹੀਂ ਆ, ਇਹ ਸੰਸਾਰ ਦੀ ਤਰ੍ਹਾਂ ਜੀਣ ਵਾਲਾ ਨਹੀਂ ਆ। ਹੁਣ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸੰਸਾਰ ਦੀ ਤਰ੍ਹਾਂ ਖੇਲੀਏ ਨਾ, ਮੱਲੀਏ ਨਾ, ਖਾਈਏ ਨਾ, ਪੀਏ ਨਾ, ਘੁੰਮੀਏ ਜਾਂ ਫਿਰੀਏ ਨਾ। ਨਹੀਂ, ਸੰਸਾਰ ਵਿੱਚ ਰਹਿੰਦੇ ਹੋਏ ਸੰਸਾਰ ਵਰਗੇ ਕੰਮ ਕਰਨੇ ਆ, ਪਰ ਉਹਨਾਂ ਵਰਗੇ ਕੰਮ ਨਹੀਂ ਕਰਨੇ ਜੋ ਉਹ ਕਰਦੇ ਨੇ। ਲੁੱਚਪਣਾ, ਪਾਪ, ਘਿਨਾਉਣੇ ਕੰਮ, ਐਸੇ ਪਾਪ ਜਿਹੜੇ ਬੋਲਣ ਲੱਗੇ ਵੀ ਸ਼ਰਮ ਆਉਂਦੀ ਆ, ਉਹ ਉਹਨਾਂ ਪਾਪਾਂ ਤੋਂ ਅਸੀਂ ਦੂਰ ਰਹਿਣਾ, ਆਪਣੇ ਜੀਵਨ ਨੂੰ ਸਾਫ਼ ਤੇ ਸੁਥਰਾ ਰੱਖਣਾ। ਇਹਦੇ ਵਿੱਚ ਸਾਡੀ ਭਲਾਈ ਆ ਔਰ ਇਹਦੇ ਨਾਲ ਹੀ ਅਸੀਂ ਇੱਕ ਚਮਕਦੇ ਹੋਏ ਜੋਤੀ ਦੇ ਪ੍ਰਕਾਸ਼ ਦੀ ਤਰ੍ਹਾਂ ਲੋਕਾਂ ਦੇ ਸਾਹਮਣੇ ਆਵਾਂਗੇ।
ਅਗਰ ਤੁਸੀਂ ਤਿਆਰ ਹੋ ਕਿ ਅਸੀਂ ਬੁਰਾਈਆਂ ਤੋਂ ਦੂਰ ਰਵਾਂਗੇ, ਅਸੀਂ ਇਹਨਾਂ ਕੰਮਾਂ ਨੂੰ ਆਪਣੇ ਜੀਵਨ 'ਚ ਨਹੀਂ ਆਉਣ ਦਾਂਗੇ ਜੋ ਪੌਲਸ ਦੱਸਦਾ ਪਿਆ, ਤੇ ਅਸੀਂ ਇੱਕ ਜੋਤੀ ਦੇ ਸਮਾਨ ਚਮਕਣਾ, ਤੇ ਤੁਸੀਂ ਚਮਕੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰਾ ਵਿਸ਼ਵਾਸ ਹੈ ਕਿ ਅੱਜ ਦਾ ਕਲਾਮ ਤੁਸੀਂ ਪੜ੍ਹਿਆ, ਸੁਣਿਆ ਔਰ ਸਮਝ ਲਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਓ ਅਸੀਂ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਇਸ ਕਲਾਮ ਦੇ ਲਈ। ਮੇਰਾ ਪ੍ਰਭੂ ਜੀ ਖੁਦਾਵੰਦ ਪਿਤਾ ਪਰਮੇਸ਼ਵਰ, ਸੱਚ ਮੇ ਪ੍ਰਭੂ ਤੇਰਾ ਡਰ, ਤੇਰਾ ਭੈ ਸਾਨੂੰ ਪ੍ਰਭੂ ਬਣਾ ਕੇ ਰੱਖਦਾ ਹੈ। ਅਗਰ ਪ੍ਰਭੂ ਤੇਰਾ ਡਰ, ਤੇਰਾ ਭੈ ਨਾ ਹੋਵੇ ਤੇ ਸਾਡੇ ਜੀਵਨ ਪ੍ਰਭੂ ਪਰਮੇਸ਼ਵਰ ਖੁਦਾਵੰਦ ਬੁਰਾਈ ਨਾਲ ਭਰੇ ਹੋਏ ਹੋਣ ਖੁਦਾਵੰਦ। ਪਰ ਤੁਸੀਂ ਸਾਨੂੰ ਛੁਡਾ ਲਿਆ ਪ੍ਰਭੂ ਜੀ, ਤੁਸੀਂ ਸਾਨੂੰ ਆਜ਼ਾਦ ਕਰਤਾ ਪ੍ਰਭੂ ਜੀ। ਤੁਹਾਡੇ ਛੁਡਾਉਣ ਦੇ ਲਈ, ਆਜ਼ਾਦ ਕਰਨ ਦੇ ਲਈ ਪ੍ਰਭੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਖੁਦਾਵੰਦ, ਜਿੰਨੇ ਲੋਕ ਖੁਦਾ ਅੱਜ ਦੇ ਕਲਾਮ ਨੂੰ ਲੈ ਚੁੱਕੇ ਕਿ ਇਹ ਸਰੀਰ ਪਵਿੱਤਰ ਆਤਮਾ ਦਾ ਮੰਦਰ ਹੈ ਔਰ ਇਹਨੂੰ ਅਸੀਂ ਸਾਫ਼ ਸੁਥਰਾ ਰੱਖਣਾ, ਇਹਨੂੰ ਗੰਦਗੀ ਵੱਲ ਨਹੀਂ ਲੈ ਕੇ ਜਾਣਾ। ਤੇ ਮੇਰੇ ਪਰਮੇਸ਼ਵਰ ਜੀ, ਅੱਜ ਇਸ ਸਰੀਰ ਦੇ ਅਗਰ ਕੋਈ ਬਿਮਾਰੀ ਹੈ ਤੇ ਅੱਜ ਉਹ ਖਤਮ ਕਰ ਦਿਓ ਪ੍ਰਭੂ ਜੀ। ਤੁਹਾਡੇ ਯਿਸੂ ਨਾਮ ਦੇ ਨਾਲ ਦੁਸ਼ਟ ਆਤਮਾ ਵੀ ਘੁੱਟਨੇ ਟੇਕਦੀਆਂ ਨੇ ਖੁਦਾਵੰਦ। ਆ ਯਿਸੂ ਨਾਮ ਇਹਨਾਂ ਦੇ ਜੀਵਨਾਂ ਦੇ ਚਮਕੇ ਖੁਦਾ, ਅੰਧਕਾਰ ਦੀ ਸ਼ਕਤੀਆਂ ਨਾਸ ਹੋ ਜਾਣ ਖੁਦਾ, ਇਹਨਾਂ ਦੇ ਘਰਾਂ ਤੋਂ, ਪਰਿਵਾਰਾਂ ਚੋਂ ਜਾਦੂ ਟੋਣੇ ਨਿਕਲ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਿਮਾਰੀਆਂ ਨੂੰ ਛੱਡ ਕੇ ਜਾਂਦੀਆਂ ਰਹਿਣ ਖੁਦਾਵੰਦ ਯਿਸੂ ਤੇਰੇ ਨਾਮ ਦੇ ਵਿੱਚ। ਚੰਗਾਈ ਇਹਨਾਂ ਦੇ ਜੀਵਨ 'ਚ ਐਂਟਰ ਕਰੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ। ਪ੍ਰਭੂ ਜੀ, ਪ੍ਰਭੂ ਤੂੰ ਸਾਡਾ ਰਖਵਾਲਾ, ਪ੍ਰਭੂ ਆਪ ਇਹਨਾਂ ਦੀ ਰਖਵਾਲੀ ਕਰੋ, ਇਹਨਾਂ ਦੇ ਘਰਾਂ ਦੀ, ਪਰਿਵਾਰਾਂ ਦੀ, ਇਹਨਾਂ ਦੀ ਫਾਈਨੈਂਸ ਦੀ ਪ੍ਰਭੂ ਜੀ ਹਰ ਘਟੀਆ ਨੂੰ ਦੂਰ ਕਰ ਦਿਓ ਮੇਰੇ ਪਰਮੇਸ਼ਵਰ ਜੀ। ਮੇਰਾ ਵਿਸ਼ਵਾਸ ਹੈ ਪ੍ਰਭੂ ਤੁਸੀਂ ਛੂ ਚੁੱਕੇ ਹੋ, ਆਪਣੇ ਯਿਸੂ ਨਾਮ ਦੇ ਕਰਕੇ ਇਹਨਾਂ ਨੂੰ ਚੰਗਾ ਕਰ ਦਿੱਤਾ, ਆਜ਼ਾਦ ਕਰਤਾ, ਫ੍ਰੀ ਕਰਤਾ ਪ੍ਰਭੂ ਜੀ। ਇਹਨਾਂ ਨੂੰ ਤੁਸੀਂ ਗਵਾਹੀਆਂ ਨਾਲ ਖੜਾ ਕਰ ਦਿੱਤਾ ਪ੍ਰਭੂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮੰਗਦੇ ਹਾਂ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਸਾਮਰਥ ਜ਼ਿੰਦਾ ਨਾਮ 'ਚ, ਆਮੀਨ। God bless you all. ਇਸੇ ਤਰ੍ਹਾਂ ਇਹਨਾਂ ਵੀਡੀਓ ਨੂੰ ਪਿਆਰ ਕਰੋ, ਲਾਈਕ ਕਰੋ, ਕਮ ਸੇ ਕਮ ਪੰਜਾਹ ਲਾਈਕ ਤੇ ਕਰ ਦਿਓ ਤਾਂ ਕਿ ਸਾਨੂੰ ਪਤਾ ਹੋਏ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਜੈ ਮਸੀਹ ਦੀ ਸਭ ਨੂੰ।